ਸਾਤਰੀਆ ਕਾਲ ਮੇਰਾ ਨਾਮ ਰਮਨਪ੍ਰੀਤ ਕੌਰ ਹੈ ਮੈਂ ਇੱਥੇ ਪੰਡਿਤ ਮੋਹਨ ਲਾਲ ਐਸਟੀ ਕਾਲਜ ਫॉर ਊਮਨ ਗੁਰਦਾਸਪੁਰ ਵੱਲੋਂ ਆਪਣੀ ਟੀਮ ਨਾਲ ਆਈ ਹਾਂ ਇੱਕ ਨੁੱਕੜ ਨਾਟਕ ਪਰਫਾਰਮ ਕਰਨ ਦੇ ਲਈ ਪਿੰਡ ਗਾਦਰੀਆ ਵਿਖੇ ਜੋ ਕਿ ਸਾਡੇ ਕਾਲਜ ਦੇ ਕਲੱਬਸ ਰੈਡ ਰਿਬਨ ਕਲੱਬ Youth Club and Sociology Department ਵੱਲੋਂ organize ਕੀਤਾ ਗਿਆ ਹੈ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੇ ਸਮਾਜ ਵਿੱਚ ਇੱਕ ਬਹੁਤ ਹੀ ਭਿਆਨਕ ਬਹੁਤ ਜ਼ਿਆਦਾ ਭਿਆਨਕ ਜੋ ਕਿ ਇੱਕ ਇੰਨੀ ਸਮਾਜਿਕ ਬੁਰਾਈ ਬਣ ਚੁੱਕੀ ਹੈ ਕਿ ਸਾਡਾ ਸਾਰਾ youth ਉਹਦੇ ਵੱਲ ਹੀ ਜਾ ਰਿਹਾ ਹੈ ਨਾ ਕਿ ਜੋ ਕਿ ਆਪਾਂ education gain ਕਰੀਏ ਉਹਦੇ ਵੱਲ ਕਿਸੇ ਦਾ ਵੀ ਕੋਈ ਧਿਆਨ ਨਹੀਂ ਹੈ ਸੋ ਆਪਾਂ ਇਸੇ ਵਾਸਤੇ ਇੱਥੇ ਆਏ ਹਾਂ ਤਾਂ ਕਿ ਆਪਣੀ youth ਨੂੰ ਆਪਣੀ ਸੁਸਾਇਟੀ ਨੂੰ ਜਾਗਰੂਕ ਕਰ ਸਕੀਏ ਇੱਕ ਨੁੱਕੜ ਨਾਟਕ ਦੇ ਥਰੂ ਥੈਂਕ ਯੂ કોણ <laughs> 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 पुलिस स्टेशन में आएंगे पाई पाई, पाई जमा करके गरीब माँ बाप ने पैसे हैं कमाए हमारा बच्चा पढ़ने जाए ये सपने हैं सजाए चला जाता है चिंटू बड़े नगरी माया नगरी में जहाँ जह नशे ने मचा रखी थी घोर तबाही अब चला जाता है चिंटू बड़े शहर में चला जाता